ਕੋ ਕਿਸੇ ਨੇ ਨਹੀਂ ਕੀਤਾ 27 ਸਾਲ ਬੰਨੀ ਰੱਖਿਆ ਰਿਸ਼ਤੇਦਾਰ ਮਾਮੇ ਮਾਸੀਆਂ ਚਾਚੇ ਤਾਏ ਭੂਆ ਫੁੱਫੜ ਸਭ ਆਉਂਦੇ ਜਾਂਦੇ ਸੀ ਇਹਨੂੰ ਪਸ਼ੂਆਂ ਚ ਬੰਨੇ ਨੂੰ ਦੇਖ ਕੇ ਮੁੜ ਜਾਂਦੇ ਸੀ ਕਿਸੇ ਨੇ ਪਰਾਲਾ ਕਿਉਂ ਨਹੀਂ ਕੀਤਾ ਪਿੰਡ ਦੇ ਸਰਪੰਚ ਪੰਚ ਕਿੰਨੇ ਬਦਲ ਗਏ 27 ਸਾਲਾਂ ਚ 5 6 ਪੰਚਾਇਤਾਂ ਬਦਲ ਗਈਆਂ ਕਿਸੇ ਨੇ ਕਿਉਂ ਨਹੀਂ ਪਰਾਲਾ ਅਸਲਾਮੁਅਲੈਕੁਮ ਜੀ ਵੀ ਰੁਕੀ ਹਾਲ ਚਾਲ ਉਮੀਦ ਕਰਨਾ ਤੁਸੀਂ ਸਾਰੇ ਖੈਰਤ ਨਾਲ ਹੋਵੋਗੇ ਰੱਬ ਸਾਰਿਆਂ ਨੂੰ ਚਰਦੀ ਕਲਾ ਚ ਰੱਖੇ ਮੁਨਕਤਾ ਦੀ ਸੇਵਾ ਲੈ ਸਿੱਖ ਸਰਦਾਰ ਜਿਸ ਤਰ੍ਹਾਂ ਇਨਸਾਨੀ ਦੀ ਮਦਦ ਕਰ ਰਹੇ ਨੇ ਇਨਸਾਨੀ ਦੀ ਖਿਦਮਤ ਕਰ ਰਹੇ ਨੇ ਬਿਨਾ ਕਿਸੇ ਦੀ ਜਾਤ ਬਿਨਾ ਕਿਸੇ ਦਾ ਰਿਲੀਜੀਅਨ ਦੇ ਕੇ ਇਹ ਨਹੀਂ ਦੇਖਣਾ ਕਿ ਸਾਹਮਣੇ ਵਾਲੇ ਬੰਦੇ ਦਾ ਮਜ਼ਹਬ ਕੀ ਹੈ ਸਿਰਫ ਉਹਦੀ ਜਾਨ ਬਚਾਉਂਦੇ ਨੇ ਉਹਦੀ ਖਿਦਮਤ ਕਰਦੇ ਨੇ ਇਹ ਸਿੱਖਾਂ ਵਾਸਤੇ ਪੂਰੀ ਸਿੱਖ ਰਿਲੀਜੀਅਨ ਵਾਸਤੇ ਬੜੇ ਫਖਰ ਦੀ ਗੱਲ ਹੈ ਬੜੇ ਮਾਨ ਦੀ ਗੱਲ ਹੈ ਇੱਕ ਸਿੱਖ ਸਿੱਖ ਸਰਦਾਰ ਜਿਹੜਾ ਹੈ ਉਹ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰ ਰਿਹਾ ਹੈ ਉਹ ਮੁਨਕਤਾ ਦੀ ਸੇਵਾਲੇ ਜਰੇ ਸਾਡੇ ਸਿੱਖ ਭਰਾ ਨੇ ਉਹ ਲੋਕਾਂ ਨੂੰ ਦੱਸ ਰਹੇ ਨੇ ਤੁਸੀਂ ਅੰਦਾਜ਼ਾ ਲਾਓ ਕਿ Hindu ਲੜਕਾ ਹੈ ਇੱਕ Hindu ਬੰਦਾ ਹੈ ਜਿੰਨੂੰ ਜਿਹਦੀ ਜਾਨ ਦੇ ਦੁਸ਼ਮਣ ਉਹਦੇ ਭਰਾ ਬਣੇ ਨੇ ਤੇ ਉਸ ਬੰਦੇ ਦੀ ਜਾਨ ਬਚਾਈ ਸਿੱਖ ਸਰਦਾਰ ਨੇ ਇਸੇ ਅੰਧ ਲਗਾਈ ਦੀ ਵੀਡੀਓ ਵੀਡੀਓ ਹਲਵਾਦ ਨੇ ਵੀਡੀਓ ਹਲਵਾਦਨ ਤੋਂ ਪਹਿਲੇ ਤਮਾਮ ਦੋਸਤਾਂ ਕੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਨਲੀਆਂ ਜਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਫਿਰ ਬੰਨਿਆਂ ਨੂੰ ਤੇ ਪਿਆਰੀ ਹੋ ਗਏ ਬੱਦੇ ਵਾਸ ਨੂੰ ਬੱਦੇ ਕਹੇ ਜੀ ਗਏ ਦੋ ਬਾਰ ਨਹੀਂ ਆਪਰੇ ਪਟਾਏ ਨਹੀਂ ਹਨ ਹੋਰੇ ਹੜਕਦੇ ਹਾਂ ਜੀ ਕੈਸਾ ਲੁਗੇ ਵੀਰੇ 20 ਸਾਲ ਨੂੰ ਦਿੱਤੀ ਹੋ ਗਏ ਕੱਛ ਹਾਂ ਇੱਥੇ ਬੰਨਿਆਂ ਨੂੰ ਜੀ ਨੂੰ ਆ ਬੰਨਿਆਂ ਵਿਕੇ ਲਾ ਦੋ ਸਾਰੇ ਬੱਦੇ ਬਚਕੂ ਗਏ ਤੁਮਹਾਂ ਬਈ ਦਾ ਛੋਟੇ ਛੋਟੇ ਜਿਆਦਾ ਬੰਨਿਆ ਹੋਇਆ ਹਾਂ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੇਮ ਸ਼ਰਮਾ ਵੀਰ ਦੀਆਂ ਪਹਿਲਾਂ ਤੁਸੀਂ ਉਹ ਵੀਡੀਓ ਦੇਖਿਓ ਜਿਹੜੀ ਹਾਲਤ 'ਚ ਵੀਰ ਅਸੀਂ ਬਲਿਆਲ ਪਿੰਡ ਤੋਂ ਸੰਗਰੂਰ ਡਿਸਟ੍ਰਿਕਟ ਤੋਂ ਭਵਾਨੀਗੜ੍ਹ ਦੇ ਨੇੜੇੋਂ ਘਰ ਦੇ ਵਿੱਚੋਂ ਛੜਾ ਕੇ ਲੈ ਕੇ ਆਏ ਸੀ ਵੀਰ ਨੂੰ ਸੰਗਲਾਂ ਨ ਬੰਨਿਆ ਸੀ ਉਹ ਤਸਵੀਰਾਂ ਦੇਖੋ ਮੱਝਾਂ گاਵਾ ਦੇ ਵਿੱਚ ਬੰਨਿਆ ਹੋਇਆ ਸੰਗੜ ਲੱਗਾ ਜਟਾਵਾਂ ਦੇਖੋ ਕਿੱਡੀਆਂ ਕਿੱਡੀਆਂ 12 12 2017 ਦੀ ਗੱਲ ਆ ਜਦੋਂ ਵੀਰ ਨੂੰ ਅਸੀਂ ਲੈ ਕੇ ਆਏ 7 ਸਾਲ ਤੇ 3 ਮਹੀਨੇ ਹੋ ਗਏ ਅੱਜ ਪ੍ਰੇਮ ਸ਼ਰਮਾ ਵੀਰ ਨੂੰ ਸਾਡੇ ਕੋ ਆਇਆ ਹੋਇਆ ਤੁਸੀਂ ਦੇਖੋ ਕੀ ਹਾਲਾਤ ਸੀ ਵੀਰ ਕੀ ਹੋ ਗਿਆ ਤੁਹਾਨੂੰ ਐ ਬੰਨਿਆ ਹੋਇਆ ਤੁਸੀਂ ਕਿੰਨੇ ਸਾਲਾਂ ਤੋਂ ਬੰਨਿਆ ਹੋਇਆ ਹੈ ਵੀਰੇ ਹੋਰ ਨਹੀਂ ਬੈਨਾਂ ਅੰਦਰ ਵੀਰੇ ਹੈ ਵੀਰੇ ਕੀ ਗੱਲ ਹੋ ਗਈ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਵੀਰੇ ਮੈਂ ਲੁਧਿਆਣੇ ਤੋਂ ਆਇਆ ਤੈਨੂੰ ਮਿਲਣ ਉਹ ਬੋਲ ਨਹੀਂ ਪਾਉਂਦਾ ਕਾਂਗਰਸ ਹੀ ਨਹੀਂ ਦੇ ਨਹੀਂ ਵੀਰੇ ਕੋਈ ਕਾਂਗਰਸ ਪਾਰਟੀ ਨਹੀਂ ਕੋਈ ਗਾਲੀ ਪਾਰਟੀ ਨਹੀਂ ਉੱਥੇ ਕੋਈ ਪਾਰਟੀ ਨਹੀਂ ਹੈਗੀ ਸਿਰਫ ਇਨਸਾਨੀਅਤ ਦੀ ਪਾਰਟੀ ਹੈ ਮਨੁੱਖਤਾ ਦੀ ਪਾਰਟੀ ਹੈ ਵੀਰੇ ਤੇਰੀ ਮਦਦ ਕਰਨ ਆਏ ਆਂ ਅਸੀਂ ਅਸੀਂ ਚਾਹੁੰਦੇ ਆਂ ਵੀ ਤੂੰ ਕਿੰਨੇ ਸਾਲਾਂ ਤੋਂ ਸੰਗੜਾ ਨਾ ਬੰਨਿਆ ਹੋਇਆ ਤੇ ਵੀ ਤੇਰਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਤੂੰ ਚਾਹਨਾ ਤੂੰ ਖੁੱਲਣਾ ਵੀਰੇ ਤੂੰ ਚਾਹਨਾ ਵੀ ਇਹ ਸੰਗੜ ਖੁੱਲ ਜਵੇ ਕਿਉਂਕਿ ਅਸੀਂ ਸਿਰਫ ਮਨੁੱਖਤਾ ਦੀ ਗੱਲ ਕਰਦੇ ਆਂ ਹੁਣ ਕੁਟਾ ਦੇ ਭਲੇ ਲਈ ਅਸੀਂ ਇੱਥੇ ਪਹੁੰਚੇ ਆਂ ਪਰ ਇਸ ਵੀਰ ਦੇ ਹਾਲਾਤ ਆ ਜਿਹੜੇ ਇੰਨੇ ਜ਼ਿਆਦਾ ਦਰਦਨਾਕ ਆ ਜੀ ਸਾਡਾ ਜਾਨੀ ਕਿ ਦਿਲ ਰੋਂਦਾ ਦੇਖ ਕੇ ਜਦ ਅਸੀਂ ਅੰਦਰ ਐਂਟਰ ਹੋਏ ਆਂ ਤਾਂ ਤਾਂ ਜਾਨੀ ਕਿ ਮਨ ਨੂੰ ਬੜੀ ਠੇਸ ਪਹੁੰਚੀ ਜਿਵੇਂ ਤੁਸੀਂ ਵੀਡੀਓ ਦੇਖੀ ਆ ਭਰਾਵਾਂ ਨੇ ਬੰਨਿਆ ਹੋਇਆ ਸੀ ਭਰਾ ਮਾਂ-ਬਾਪ ਤਾਂ ਚੱਲ ਬਸੇ ਸੀ ਜਿਉਂਦੇ ਸੀ ਉਦੋਂ ਜਦੋਂ ਬੰਨਿਆ ਸੀ ਵੈਸੇ ਅਖਬਾਰਾਂ 'ਚ ਖਬਰਾਂ ਵੀ ਲਵਾਈਆਂ ਖਬਰ ਪੜੋ ਤੁਸੀਂ ਉਸ ਟਾਈਮ ਦੇ ਅਖਬਾਰ 'ਚ ਲੱਗੀ ਸੀ ਜਿਹੜਾ ਅਖਬਾਰ ਅੱਜ ਪ੍ਰੇਮ ਸ਼ਰਮਾ ਪੜ੍ਹੀ ਜਾਂਦਾ ਬੈਠਾ ਅਜੀਤ ਅਖਬਾਰ ਇਸੇ ਅਖਬਾਰ 'ਚ ਖਬਰ ਲੱਗੀ ਸੀ ਵੀ ਸੰਗੜਾ ਨਾਲ ਬੰਨ ਕੇ ਰੱਖਣ ਲਈ ਮਜਬੂਰ ਗਰੀਬ ਪਰਿਵਾਰ ਆਪਣੇ ਪੁੱਤ ਨੂੰ ਪਰ ਕਿਸੇ ਨੇ ਬਾਹ ਨਹੀਂ ਫੜੀ 27 ਸਾਲ ਗੁਜ਼ਰ ਗਏ ਜਿਹੜੇ ਛੋਟੇ ਭਰਾ ਸੀ ਉਹ ਵੱਡੇ ਹੋ ਕੇ ਜਵਾਨ ਹੋ ਗਏ ਜਿਨ੍ਹਾਂ ਨੇ ਬੰਨਿਆ ਸੀ ਉਹ ਵਿਆਹੇ ਗਏ ਪ੍ਰੀਮ ਸ਼ਰਮਾ ਬੰਨਿਆ ਸੀ ਮੱਜਾਂ ਚ گاਵਾ ਚ ਉਹਨਾਂ ਦੇ ਵਿਆਹਾਂ ਦੇ ਢੋਲ ਵੱਜੇ ਫਿਰ ਉਹਨਾਂ ਦੇ ਬੱਚੇ ਹੋ ਗਏ ਮੁੰਡੇ ਹੋ ਗਏ ਲੋੜੀਆਂ ਮਨਾਈਆਂ ਖੁਸਰੇ ਨੱਚੇ ਢੋਲ ਵੱਜੇ ਪ੍ਰੀਮ ਸ਼ਰਮਾ ਬੰਨਿਆ ਹੋਇਆ ਸੀ ਹੁਣ ਤਾਂ ਮੁੰਡੇ ਵੀ ਵਿਆਹਣ ਵਾਲੇ ਹੋ ਗਏ ਸੀ ਜਦੋਂ ਵੀਰ ਨੂੰ ਅਸੀਂ ਛੜਾ ਕੇ ਲੈ ਕੇ ਆਏ ਤੇ ਇੱਥੇ ਇੱਕ ਬੜੀ ਮੋਟੀਵੇਸ਼ਨਲ ਅੱਜ ਦੀ ਸਾਡੀ ਇਹ ਵੀਡੀਓ ਹੋਣ ਵਾਲੀ ਆ ਜਿਹੜੇ ਸਾਡੇ ਨਾਲ ਅੰਕਲ ਬੈਠੇ ਨੇ ਨਾ ਅਵਤਾਰ ਸਿੰਘ ਜੀ ਇਹ ਯੂਕੇ ਦੇ ਇੰਗਲੈਂਡ ਦੇ ਰਹਿਣ ਵਾਲੇ ਨੇ 50 ਸਾਲਾਂ ਤੋਂ ਇੰਗਲੈਂਡ 'ਚ ਹੀ ਆ 40-50 ਸਾਲਾਂ ਤੋਂ ਇਹਨਾਂ ਨੇ ਸਾਡੀ ਵੀਡੀਓ ਦੇਖੀ 2017 ਦੇ ਵਿੱਚ ਪ੍ਰੇਮ ਸ਼ਰਮਾ ਦੀ ਇਹ ਇੰਗਲੈਂਡ ਤੋਂ ਆਏ ਇੱਥੇ ਇੰਡੀਆ ਅਸੀਂ ਉਦੋਂ ਬਾਰ ਨਹਾੜੇ ਖੇਤਾਂ ਦੇ ਵਿੱਚ ਟੈਂਟ ਲਾ ਕੇ ਤੰਬੂ ਲਾ ਕੇ ਸੇਵਾ ਕਰਦੇ ਸੀ ਪਤਾ ਨਹੀਂ ਪ੍ਰਮਾਤਮਾ ਨੇ ਜਾਂ ਕਿੱਦਾਂ ਇਹਨਾਂ ਦੇ ਮਨ ਦੇ ਵਿੱਚ ਵਾਸ ਕੀਤਾ ਇਹਨਾਂ ਦੇ ਮਨ 'ਚ ਇਸ ਵੀਰ ਦੇ ਪ੍ਰਤੀ ਭਾਵਨਾ ਪੈਦਾ ਹੋਈ ਕਰੀਬ ਹੀ 3 ਹਫ਼ਤੇ ਜਾਂ 4 ਹਫ਼ਤੇ ਸਾਡੇ ਕੋਲੇ ਰਹੇ ਅੰਕਲ ਜੀ ਸਵੇਰ ਦੇ ਟਾਈਮ ਇਹਨਾਂ ਨੇ ਪ੍ਰੇਮ ਸ਼ਰਮਾ ਨੂੰ ਬਾਹਰ ਧੁੱਪ 'ਚ ਪਾ ਲੈਣਾ ਮਾਲਸ਼ਾਂ ਕਰਦੀਆਂ ਸ਼ੁਰੂ ਕਰ ਦੇਣੀਆਂ ਕਿਉਂ ਕਰਦੇ ਸੀ ਮਾਲਸ਼ਾਂ ਕਿਉਂਕਿ ਜਦੋਂ ਅਸੀਂ ਪ੍ਰੇਮ ਸ਼ਰਮਾ ਨੂੰ ਲੈ ਕੇ ਆਏ ਸੀ ਘਰ ਉਹ ਚੱਕ ਕੇ ਲੈ ਕੇ ਆਏ ਸੀ ਤੁਰ ਨਹੀਂ ਸਕਦਾ ਸੀ ਕਿਉਂਕਿ ਸੰਗਲਣਾ ਬੰਨਿਆ ਪੈਰਾਂ ਭਾਰ ਸਾਰਾ ਦਿਨ ਬੈਠਾ ਰਹਿੰਦਾ ਸੀ ਲੱਤਾਂ ਜੁੜ ਗਈਆਂ ਸੀ ਇਹਦੀਆਂ ਐਦਾਂ ਹੀ ਹੋ ਗਿਆ ਸੀ ਲੱਤਾਂ ਐਦਾਂ ਮੁੜ ਗਈਆਂ ਸੀ ਸਿੱਧੀਆਂ ਨਹੀਂ ਸੀ ਹੁੰਦੀਆਂ ਖਿੱਚਦੇ ਸੀ ਤਾਂ ਵੀ ਆਹ ਚੀਜ਼ ਆ ਜਿਹੜੀ ਇਹਦੀ ਖੁੱਚ ਦੀ ਹੱਡੀ ਆ ਨਾੜ ਆ ਇਹ ਸੁੰਗੜ ਗਈ ਸੀ ਤਬ ਤਾਰ ਅੰਕਲ ਜੀ ਨੇ ਮਾਲਿਸ਼ਾ ਕਰ ਕਰ ਸੇਵਾ ਕਰ ਕਰ ਕੇ ਪ੍ਰੀਮ ਸ਼ਰਮਾ ਦੀਆਂ ਲੱਤਾਂ ਸਿੱਧੀਆਂ ਕਰਤੀਆਂ ਤਿੰਨ ਹਫ਼ਤਿਆਂ ਚ ਹੀ ਤੇ ਜਦੋਂ ਇਹ ਪਹਿਲੀ ਵਾਰੀ ਤੁਰਿਆ ਸੀ ਪ੍ਰੀਮ ਸ਼ਰਮਾ ਜੀ ਉਹ ਵੀ ਵੀਡੀਓ ਦੇਖੋ ਤੁਸੀਂ ਜਿੱਦਨੇ ਨੇ ਪਹਿਲੀ ਵਾਰੀ ਆਪਣੇ ਪੈਰਾਂ ਤੇ ਕਦਮ ਪੁੱਟੇ ਸੀ ਉੱਤੇ ਅਸੀਂ ਅਵਤਾਰ ਸਿੰਘ ਅੰਕਲ ਤੇ ਅਸੀਂ ਉਹ ਵੀਡੀਓ ਬਣਾਈ ਸੀ ਉਸ ਟਾਈਮ ਉਸ ਤੋਂ ਬਾਅਦ ਚਮਤਕਾਰ ਦੇਖੋ ਕੀ ਹੋਇਆ ਉਸ ਤੋਂ ਬਾਅਦ ਕਿੱਦਾਂ ਪ੍ਰੀਮ ਸ਼ਰਮਾ ਛਾਲਾਂ ਮਾਰਦਾ ਕੋਠੇ ਤੇ ਚੜ ਜਾਂਦਾ ਸਾਡੇ ਬਿਨਾ ਪੌੜੀ ਤੋਂ ਹੀ ਕੋਠੇ ਤੇ ਚੜ ਜਾਣਾ ਉੱਤੇ ਮਮਤੀ ਬਣੀ ਸੀ ਔਰ ਤੇ ਚੜ ਜਾਣ ਉੱਤੇ ਟੈਂਕੀ ਬਣੀ ਸੀ ਟੈਂਕੀ ਤੇ ਚੜ ਜਾਂਦਾ ਸੀ ਇਹ ਫੜ ਫੜ ਕੇ ਲਾਉਂਦੇ ਸੀ ਕਿਉਂਕਿ ਇਹ ਨਿੱਕੇ ਬੱਚੇ ਵਾਂਗੂ ਨਵਾਂ ਨਵਾਂ ਚੱਲਣ ਸਿੱਖਿਆ ਸੀ ਜੀ ਇਹਦੇ ਲਈ ਤਾਂ ਐ ਸੀ ਵੀ ਕਦਮਾਂ ਤੇ ਭੱਜਣਾ ਹੀ ਉੱਡਣ ਵਰਗਾ ਅਹਿਸਾਸ ਸੀ ਇਹਦੇ ਲਈ ਫਿਰ ਅੰਕਲ ਉਸ ਦਿਨ ਵਾਪਸ ਗਏ ਯੂਕੇ ਨੂੰ ਲੰਡਨ ਤੋਂ ਆਏ ਸੀ ਜਿੱਦਣ ਪ੍ਰੇਮ ਸ਼ਰਮਾ ਆਪਣੇ ਪੈਰਾਂ ਤੇ ਤੁਰਨ ਲੱਗ ਗਏ ਉਸ ਵਾਰ ਪ੍ਰੇਮ ਸ਼ਰਮਾ ਉੱਥੇ ਅਸੀਂ ਖੇਤਾਂ 'ਚ ਹੀ ਰਹਿੰਦੇ ਸੀ ਆਲੇ-ਦਾਲੇ ਖੇਤ ਹੀ ਖੇਤ ਸੀ ਕੋਈ ਕੰਦਾ ਨਹੀਂ ਸੀ ਗਿਆ ਜੰਗਲ ਸੀ ਇੱਕ ਦਿਨ ਪ੍ਰੇਮ ਸ਼ਰਮਾ ਰਾਤ ਨੂੰ ਉੱਥੋਂ ਭੱਜ ਜਾਂਦਾ ਅਸੀਂ ਲੱਭਦੇ ਆ ਇੱਕੇ ਤੋਂ ਨਾ ਲੱਭਦਾ ਅਸੀਂ ਆਲੇ-ਦਾਲੇ ਪੋਸਟਰ ਲਾਉਨੇ ਆ ਪਿੰਡਾਂ 'ਚ ਅਸੀਂ ਤੁਸੀਂ ਦੇਖੋ ਪੋਸਟਰ ਵਿੱਚ ਪਾਏ ਸੀ ਅਸੀਂ ਉਸ ਟਾਈਮ ਕਿਤੋਂ ਨਹੀਂ ਲੱਭਦਾ ਇਹਦੇ ਪਿੰਡ ਸੁਨੇਹਾ ਭੇਜਦਿਆਂ ਦੇ ਭਰਾਵਾਂ ਨੂੰ ਕਹਿੰਨੇ ਆ ਵੀ ਤੁਸੀਂ ਲੱਭੋ ਜੇ ਇੱਧਰ ਆਉਂਦਾ ਕਿਉਂਕਿ ਸੋਝੀ ਨਹੀਂ ਸੀ ਇਹਨੂੰ ਪਿੰਡ ਤਾਂ ਜਾ ਹੀ ਨਹੀਂ ਸਕਦਾ ਸੀ ਇਹ ਕਿਉਂਕਿ 27 ਸਾਲਾਂ ਤੋਂ ਤਾਂ ਸੰਗਲਣਾ ਬੰਨੇ ਛੜਾਇਆ ਸੀ ਇਹਨੂੰ ਤਾਂ ਅਸੀਂ ਲੱਭਦੇ ਲੱਭਦੇ 22-23 ਦਿਨ ਲੰਘ ਜਾਂਦੇ ਆ ਤਾਂ ਇੱਕ ਦਿਨ ਸਾਨੂੰ ਫੋਨ ਆਉਂਦਾ ਲੁਧਿਆਣੇ ਘੰਟਾ ਘਰ ਚੌਂਕ ਦੇ ਵਿੱਚ ਇੱਕ ਬੰਦਾ ਪਿਆ ਕਹਿੰਦੇ ਵੀ ਉਹ ਨਾ ਰੋਟੀ ਖਾਂਦਾ ਨਾ ਉੱਠਦਾ ਵੀ ਇੱਕ ਟੋਆ ਜਿਹਾ ਪੱਟਿਆ ਹੋਇਆ ਪੁਲ ਉਹਰੇ ਜਿਹੜਾ ਪੁਲ ਦੇ ਥੱਲੇ ਵੱਡੇ ਥਮਲੇ ਹੁੰਦੇ ਚੌੜੇ ਵੀ ਉਹਰੇ ਚ ਪਿਆ ਰਹਿੰਦਾ ਬਸ ਤਾਂ ਅਸੀਂ ਜਾਣੇ ਆ ਜਾ ਕੇ ਦੇਖਦੇ ਜਦੋਂ ਇਹਦੇ ਮੂੰਹ ਤੋਂ ਕਪੜਾ ਚੱਕਦੇ ਆ ਤੇ ਉੱਥੇ ਪ੍ਰੇਮ ਸ਼ਰਮਾ ਸੁੱਕ ਕੇ ਹੱਟ ਗਿਆ ਦਾ ਪਿੰਜਰ ਬਣਿਆ ਕਿਉਂਕਿ ਪਿਛਲੇ 22 ਦਿਨਾਂ ਤੋਂ ਇੱਕ ਦੋ ਵਾਰੀ ਕਿਸੇ ਨੇ ਕੋਈ ਦੇਤਾ ਜਾਇ ਨੇ ਖਾ ਲਿਆ ਨਹੀਂ ਤਾਂ ਕੁਛ ਨਹੀਂ ਸਿੱਖਦਾ ਐਂ ਪਿਆ ਰੰਦਾ ਸੀ ਇੱਕ ਬੋਤਲ ਤਾਂ ਇਹ ਪੂਰੀ ਪਾਣੀ ਦੀ ਪੀ ਆ 1.5 ਲੀਟਰ ਤੇ ਜਰ ਨੂੰ ਜਾ ਕੇ ਅਸੀਂ ਪਾਣੀ ਪੁਲਾਇਆ ਫਿਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਵੀਰ ਸਾਡੇ ਕੋਲੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸੁਪਨਿਆਂ ਦੇ ਘਰ ਚ ਰਹਿ ਰਿਹਾ ਫਿਰ ਅਸੀਂ ਇਹ ਵੀਰ ਦਾ ਧਿਆਨ ਵੀ ਰੱਖਦੇ ਚਲੋ ਫਿਰ ਉਸ ਵਾਰ ਅਸੀਂ ਇੱਥੇ 18 ਦੇ ਵਿੱਚ ਹਸਨਪੁਰ ਸ਼ਿਫਟ ਹੋ ਗਏ ਸੁਪਨਿਆਂ ਦੇ ਘਰ ਚ ਫਿਰ ਇੱਥੇ ਚਾਰ ਦਿਵਾਰੀਆਂ ਸੀਗੀਆਂ ਪਰ ਉੱਥੇ ਖੇਤਾਂ 'ਚ ਹੁਣ ਕਰਕੇ ਸਾਤੋਂ ਵੀ ਰਾਖੀ ਨਹੀਂ ਸੀ ਹੁੰਦੀ ਇੰਨੀ ਪਰ ਅੱਜ ਤੁਹਾਡੇ ਸਾਹਮਣੇ ਬੈਠਾ ਇਹ ਵੀਰ ਉਸ ਪਰਿਵਾਰ ਵਾਸਤੇ ਵੀ ਉਸ ਸਮਾਜ ਵਾਸਤੇ ਵੀ ਉਸ ਨਗਰ ਵਾਸਤੇ ਵੀ ਇੱਕ ਸਵਾਲ ਆ ਇੱਕ ਉਹਨਾਂ ਵਾਸਤੇ ਵੀ ਇੱਕ ਸਵਾਲ ਆ ਵੀ ਤੁਸੀਂ ਕਿਉਂ ਨਹੀਂ ਇਨੂੰ 27 ਸਾਲ ਕਿਸੇ ਨੇ ਇਹਦੀ ਬਾਤ ਪੁੱਛੀ ਦਾ ਇਲਾਜ ਕਰਾਇਆ ਇਹਦੀ ਸੰਭਾਲ ਕੀਤੀ ਇਹਨੂੰ ਜਾਨਵਰਾਂ ਵਾਂਗੂ ਬੰਨ ਦਿੱਤਾ ਗਿਆ ਇਲਾਕੇ ਦੇ ਐਮਐਲਏ ਡੀਸੀ ਤੱਕ ਵੀ ਇਹਨਾਂ ਦੇ ਬਾਪ ਲੈ ਕੇ ਗਏ ਅਖਬਾਰਾਂ 'ਚ ਵੀ ਖਬਰਾਂ ਲਵਾਈਆਂ ਵੀ ਸਾਡੀ ਕੋਈ ਮਦਦ ਕਰੋ ਕਿਸੇ ਨੇ ਨਹੀਂ ਕੀਤਾ 27 ਸਾਲ ਬੰਨੀ ਰੱਖਿਆ ਰਿਸ਼ਤੇਦਾਰ ਮਾਮੇ ਮਾਸੀਆਂ ਚਾਚੇ ਤਾਏ ਭੂਆ ਫੁੱਫੜ ਸਭ ਆਉਂਦੇ ਜਾਂਦੇ ਸੀ ਇਹਨੂੰ ਪਸ਼ੂਆਂ 'ਚ ਬੰਨੇ ਨੂੰ ਦੇਖ ਕੇ ਮੁੜ ਜਾਂਦੇ ਸੀ ਕਿਸੇ ਨੇ ਪ੍ਰਾਲਾ ਕਿਉਂ ਨਹੀਂ ਕੀਤਾ ਪਿੰਡ ਦੇ ਸਰਪੰਚ ਪੰਚ ਕਿੰਨੇ ਬਦਲ ਗਏ 27 ਸਾਲਾਂ ਚ ਪੰਜ ਛੇ ਪੰਚਾਇਤਾਂ ਬਦਲ ਗਈਆਂ ਕਿਸੇ ਨੇ ਕਿਉਂ ਨਹੀਂ ਪ੍ਰਾਲਾ ਕੀਤਾ ਐ ਕੋਹ ਇਨਸਾਨ ਜਿਹਦਾ ਖੂਨ ਦਾ ਕੋਈ ਰਿਸ਼ਤਾ ਨਹੀਂ ਸੀ ਉਹਦੇ ਨਾਲ ਉਹ ਬੰਦਾ ਲੰਡਨ ਤੋਂ ਉੱਠ ਕੇ ਆਉਂਦਾ ਆ ਕਿ ਉਹ ਨੂੰ ਆਪਣੇ ਪੈਰਾਂ ਤੇ ਖੜਾ ਕਰਨ ਦੇ ਕਾਬਲ ਕਰ ਦਿੰਦਾ ਇਹ ਇਨਸਾਨ ਹੋਣ ਦਾ ਸਾਡਾ ਅਸਲੀ ਮੋਢਲਾ ਫਰਜ ਆ ਵੀ ਜੇ ਅਸੀਂ ਇੱਕ ਦੂਜੇ ਦੇ ਕੰਮ ਨਹੀਂ ਆਏ ਫਿਰ ਕਾਦੇ ਇਨਸਾਨ ਆ ਭਾਈ ਅਸੀਂ ਫਿਰ ਕਾਦੀ ਇਨਸਾਨੀਅਤ ਆ ਫਿਰੇ ਬੜੀ ਸ਼ਰਮ ਦੀ ਗੱਲ ਆ ਵੀ ਪ੍ਰੇਮ ਸ਼ਰਮਾ ਵੀਰ ਵਰਗੇ ਹਜੇ ਵੀ ਪਤਾ ਨਹੀਂ ਕਿੰਨੇ ਲੋਕ ਜਿਹੜੇ ਅੰਦਰ ਹੀ ਬੰਨੇ ਹੋਇਆ ਲੋਕਾਂ ਦੇ ਬਸ ਐਂ ਬੰਨੇ ਬੰਨੇ ਹੀ ਮਰ ਜਾਂਦੇ ਨੇ ਉਹ ਉਹਨਾਂ ਦੀ ਫੋਕੀ ਸ਼ੋਹਰਤ ਫੋਕੀ ਇੱਜ਼ਤ ਵੀ ਲੋਕੀ ਕੀ ਕਹਿਣਗੇ ਕਿ ਸਾਡੀ ਏਡੀ ਟੌਰ ਆ ਐਡਾ ਸਾਡਾ ਪਰਿਵਾਰ ਆ ਐਸੇ ਰੱਬ ਰੂਪੀ ਲੋਕਾਂ ਨੂੰ ਨਰਕ ਕੱਟਣ ਲਈ ਮਜਬੂਰ ਕਰ ਦਿੰਦਾ ਅੰਕਲ ਜੀ ਤੁਸੀਂ ਆਏ ਸੀਗੇ ਉਤੋਂ ਯੂਕੇ ਤੋਂ ਉਦੋਂ ਇਹਨੂੰ ਆਏ ਨੂੰ ਥੋੜੇ ਦਿਨ ਹੀ ਹੋਏ ਸੀ ਹੈ ਨਾ ਇਹਦੇ ਥੋੜੇ ਦਿਨ ਹੈ ਨਾ ਤੇ ਦਾ ਫਿਰ ਬਾਹਰ ਇੱਕ ਇਹ ਹੱਥ ਨਹੀਂ ਸੀ ਲੋਡ ਦਿੰਦਾ ਹਾਂ ਪੇਨ ਬਹੁਤ ਹੁੰਦੀ ਸੀ ਇਹਦੇ ਦੱਤਾਂ ਨੂੰ ਲੋਡ ਤੇ ਪਿਆ ਵੀ ਇਹ ਹੱਥ ਨਹੀਂ ਸੀ ਨਾਉਣ ਦਿੰਦਾ ਤੇ ਮੈਂ ਇਹਨੂੰ ਫਰੈਂਡ ਲਈ ਜਾ ਕੰਨ ਲੈਣਾ ਦਰਦਾ ਸੀ ਯਾਨੀ ਦਰਦਾ ਸੀ ਹੂੰ ਮਜ਼ਾਕ ਦਾ ਹਰ ਦੌਰ ਦਾ ਸੀ ਬਹੁਤ ਤੇ ਇੰਦਾ ਕਰ ਕਰ ਕੇ ਫੇਲ ਤਾਂ ਹੌਲੀ ਹੌਲੀ ਲੱਤਾਂ ਦੇ ਮੋਚੇ ਪਹਿਲਾਂ ਫੇਰ ਕੰਫਰਟੇਬਲ ਕਰਕੇ ਫੇਰ ਲੱਤਾਂ ਦਾ ਸ਼ੁਰੂ ਕੀਤਾ ਫਿਰ ਥੋੜਾ ਫਰੈਂਡਲੀ ਹੋ ਗਿਆ ਤੁਹਾਡੇ ਨਾਲ ਹਾਂ ਜੀ ਦੇਖੋ ਅੰਕਲ ਜੀ ਇਮੋਸ਼ਨਲ ਹੋ ਜਾਂਦੇ ਆ ਖੁਦ ਵੀ ਕਿਉਂਕਿ ਬਹੁਤ ਇਮੋਸ਼ਨਲ ਬੰਦੇ ਨੇ ਜਦੋਂ ਵੀ ਮੈਂ ਇਹਨਾਂ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਇਹਨਾਂ ਦਾ ਰੋਣਾ ਉਸੇ ਟਾਈਮ ਹੀ ਨਿਕਲਣਾ ਸ਼ੁਰੂ ਹੋ ਗਿਆ ਤੇ ਦੇਖੋ ਇਹ ਇੱਕਦਮ ਹੁੰਦਾ ਹੁਣ ਤੱਕ ਅਗੇ ਨਾ ਫਰਕ ਆ ਨਹੀਂ ਨਹੀਂ ਨੇਚਰਲੀ ਇੱਕਦਮ ਜਦੋਂ ਕੋਈ ਇਦਾਂ ਦੀ ਨਾ ਪ੍ਰੈਸ ਹੁੰਦਾ ਕਿਉਂਕਿ ਇਨਸਾਨ ਹੈ ਜੀ ਦੇਖੋ ਆਪਾਂ ਨੂੰ ਇੱਕ ਦੂਸਰੇ ਦਾ ਦਰਦ ਮਹਿਸੂਸ ਹੁੰਦਾ ਨਾ ਦੇਖੋ ਇਹ ਗੱਲ ਸਾਡੇ ਸਾਰਿਆਂ ਦੇ ਜਿਹੜੇ ਵੱਡੇ ਬਜ਼ੁਰਗ ਸੀ ਨਾ ਉਹ ਇਦਾਂ ਦੇ ਹੁੰਦੇ ਸੀ ਕਿਸੇ ਦਾ ਦੁੱਖ ਨਹੀਂ ਸੀ ਦੇਖ ਸਕਦੇ ਅਗਲੇ ਨੂੰ ਸਾਹਮਣੇ ਵਾਲੇ ਨੂੰ ਆਪਣਾ ਹੀ ਸਮਝਦੇ ਹੁੰਦੇ ਸੀ ਆਪਣੇ ਬਰਾਬਰ ਹੀ ਸਮਝਦੇ ਸੀ ਪਰ ਅੱਜ ਲੋਕ ਜਿਆਦਾ ਸੈਲਫਿਸ਼ ਹੋ ਗਿਆ ਅੱਜ ਇੱਕ ਤਾਂ ਸੋਸ਼ਲ ਮੀਡੀਆ ਸਾਡਾ ਮਾਈਂਡ ਡਿਸਟਰੈਕਟ ਕਰ ਦਿੰਦਾ ਇੱਕ ਮਿੰਟ ਚ ਅਸੀਂ ਵੱਡੇ ਤੋਂ ਵੱਡਾ ਹਾਦਸਾ ਦੇਖਿਆ ਇਦਾਂ ਕੋਈ ਬੱਚੇ ਵੱਡੇ ਪਏ ਦੇਖੇ ਜਾਂ ਕੋਈ ਮਰੇ ਪਏ ਦੇਖੇ ਉਸ ਤੋਂ ਪੰਜਾਂ ਮਿੰਟਾਂ ਬਾਅਦ ਹੀ ਅਸੀਂ ਸਕਰੋਲ ਕਰਨ ਲੱਗੇ ਗਾਣੇ ਸੁਣਨ ਲੱਗੇ ਮੂਵੀ ਦੇਖਣ ਲੱਗੇ ਸੀਰੀਅਲ ਚੱਲ ਪਈ ਕੋਈ ਖਤਮ ਭੁੱਲ ਗਏ ਜਦ ਹੀ ਅੱਗੇ ਜੋ ਵੀ ਕਿਸੇ ਨੂੰ ਕਿਸੇ ਮਾੜੇ ਹਾਲਾਤਾਂ 'ਚ ਦੇਖਦਾ ਸੀ ਕਿਸੇ ਨਾਲ ਅਪਿਆচার ਹੁੰਦਾ ਦੇਖਦਾ ਸੀ ਤਾਂ ਉਹਦਾ ਅੰਦਰ ਦਿਲ ਦੁਖਦਾ ਸੀ ਤੇ ਉਹਦੇ ਅੰਦਰੋਂ ਉਪਭਾਵਨਾ ਪੈਦਾ ਹੁੰਦੀ ਸੀ ਤੇ ਉਹ ਇੱਕ ਜਮਾ ਗਰੀਬ ਇੱਕ ਜਮਾ ਮਰੀਅਲ ਜਿਹਾ ਬੰਦਾ ਵੀ ਉੱਠ ਕੇ ਖੜਾ ਹੋ ਜਾਂਦਾ ਸੀ ਵੀ ਮੈਂ ਖੜਾ ਇਹਦੇ ਨਾਲ ਲਾਓ ਹੱਥ ਹੁਣ ਪਰ 27 ਸਾਲ ਕਿਸੇ ਨੇ ਵੀ ਨਹੀਂ ਆ ਕੇ ਜਦ ਅ ਸੰਗਲ ਖੋਲਿਆ ਦੇਖੋ ਕਿੱਡੀਆਂ-ਕਿੱਡੀਆਂ ਜਟਾਂ ਸਿਰਚ ਹੋ ਗਈਆਂ ਲਤਾਂ ਜੁੜ ਗਈਆਂ ਕਿਉਂਕਿ ਜਿਹੜਾ ਸੰਗਲ ਬੰਨਿਆ ਹੋਇਆ ਸੀ ਉਹ ਇੰਨਾ ਛੋਟਾ ਸੀ ਵੀ ਇਹ ਉੱਠ ਕੇ ਗੀੜਾ ਵੀ ਨਹੀਂ ਸੀ ਦੇ ਸਕਦਾ ਤੁਰ ਵੀ ਨਹੀਂ ਸਕਦਾ ਫਿਰ ਬੈਠਾ ਹੀ ਰਹਿੰਦਾ ਸੀ ਸਾਰਾ ਦਿਨ ਵੱਡੀ ਗੱਲ ਤਾਂ ਇਹ ਚਲੋ ਬੰਨਿਆ ਬੰਨਣਾ ਸੀ ਕੋਈ ਕਮਰਾ ਕਿੰਨੇ ਬੰਦੇ ਛੜਾ ਕੇ ਲੈ ਕੇ ਆਏ ਆ ਕਮਰਿਆਂ 'ਚ ਬੰਨੇ ਹੁੰਦੇ ਆ ਇਹਨੂੰ ਡੰਗਰਾਂ ਚ ਬੰਨਿਆ ਸੀ ਪਸ਼ੂਆਂ ਚ ਬੰਨਿਆ ਸੀ ਉੱਥੇ ਮੱਜਾਂ ਦਾ ਗੋਹਾ ਪਿਆ ਉੱਥੇ ਪ੍ਰੇਮ ਸ਼ਰਮਾ ਬੰਨਿਆ ਹੋਇਆ ਪਿੰਡ ਬਲਿਆਲ ਜ਼ਿਲ੍ਹਾ ਸੰਗਰੂਰ ਅੱਜ ਸਾਡੇ ਉਹ ਭੈਣ ਭਰਾ ਵੀ ਵੀਡੀਓ ਦੇਖਣਗੇ ਜਿਹੜੇ ਉਸ ਪਿੰਡ ਦੇ ਹੋਣਗੇ ਚਲੋ ਭਾਈ ਅਸੀਂ ਤੁਹਾਨੂੰ ਕਿਸੇ ਨੂੰ ਮਾੜਾ ਚੰਗਾ ਤਾਂ ਨਹੀਂ ਕਹਿੰਦੇ ਪਰ 27 ਸਾਲ ਤੋਂ ਕ੍ਰੇਮ ਸ਼ਰਮਾ ਬੰਨਿਆ ਸੀ 5 ਸਾਲਾਂ ਬਾਅਦ ਪੰਚਾਇਤ ਬਦਲਦੀ ਆ ਤੇ 6 ਵਾਰੀ ਪੰਚਾਇਰ ਬਦਲ ਗਈ ਉਸ ਪਿੰਡ ਚ ਕਿੰਨੇ ਗੁਰੂ ਘਰ ਹੋਣਗੇ ਕਿੰਨੇ ਧਾਰਮਿਕ ਸਥਾਨ ਹੋਣਗੇ ਕੋਈ ਮੰਦਿਰ ਵੀ ਹੋਊਗਾ ਕੋਈ ਮਸਜਿਦ ਵੀ ਹੋਵੇ ਸ਼ਾਇਦ ਇਸ ਕਰਕੇ ਸਾਡੀ ਇਹ ਬੇਨਤੀ ਹੋਈ ਹੈ ਭੈਣੋ ਭਰਾਵੋ ਅੱਜ ਜੇ ਪ੍ਰੇਮ ਸ਼ਰਮਾ ਅਖਬਾਰ ਪੜਨ ਦੇ ਕਾਬਲ ਹੋ ਗਿਆ ਅੱਜ ਪ੍ਰੇਮ ਸ਼ਰਮਾ ਸਾਡੇ ਨਾਲ ਚੰਗਾ ਇੱਕ ਜੀਵਨ ਬਤੀਤ ਕਰ ਰਿਹਾ ਇੱਥੇ ਰਹਿ ਕੇ ਜਿੱਥੇ 800 ਬੰਦਾ ਰਹਿੰਦਾ ਉਹਨਾਂ ਸਾਰਿਆਂ ਲੋਕਾਂ ਦੇ ਵਿੱਚ ਪ੍ਰੇਮ ਸ਼ਰਮਾ ਵੀਰ ਇੱਕ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ ਤਾਂ ਉਹ 4-5 ਘਰ ਦੇ ਮੈਂਬਰਾਂ 'ਚ ਉਹ ਤਿੰਨ ਭਰਾਵਾਂ ਦੇ ਵਿੱਚ ਇੰਨੀ ਵੀ ਸ਼ਮਤਾ ਨਹੀਂ ਸੀ ਵੀ ਆਪਦੇ ਭਰਾ ਦਾ ਸੰਗਲ ਖੋਲ ਲੈਂਦੇ ਤੇ ਕਹਿੰਦੇ ਕੋਈ ਨਾ ਭਰਾਵਾ ਅਸੀਂ ਤੇਰੇ ਨਾਲ ਆ ਫਿਕਰ ਨਾ ਕਰ ਤੀ ਪਰ ਨਹੀਂ ਤੇ ਇੱਥੇ ਸਾਰੇ ਭੈਣਾ ਭਰਾਵਾਂ ਨੂੰ ਬੇਨਤੀ ਆ ਵੀ ਚੰਗੇ ਨੂੰ ਐਪਰੀਸ਼ੀਏਟ ਕਰੀਏ ਅੰਕਲ ਬਤਾਰ ਸਿੰਘ ਜੀ ਵਾਸਤੇ ਸਾਰੇ ਇਹਨਾਂ ਨੂੰ ਐਪਰੀਸ਼ੀਏਟ ਕਰਿਓ ਇਹਨਾਂ ਨੂੰ ਬlesing ਦਿਓ ਕਿਉਂਕਿ ਅੰਕਲ ਵਰਗੇ ਪਤਾ ਨਹੀਂ ਹੋਰ ਕਿੰਨੇ ਹੋਣਗੇ ਵੀਰ ਭਰਾ ਸਾਡੇ ਜਿਹੜੇ ਇਸ ਵੀਡੀਓ ਨੂੰ ਦੇਖ ਕੇ ਮੋਟੀਵੇਟ ਹੋਣਗੇ ਜ਼ਰੂਰੀ ਨਹੀਂ ਅਸੀਂ ਕਹਿੰਨੇ ਵੀ ਇੱਥੇ ਆ ਕੇ ਸੇਵਾ ਕਰੋ ਸਾਡੇ ਨਾਲ ਆਪਣੇ ਆਸ-ਪਾਸ ਹੀ ਹੁੰਦੇ ਨੇ ਇਦਾਂ ਦੇ ਲੋਕ ਯਾਰ ਉੱਥੇ ਕਿਸੇ ਦੀ ਮਦਦ ਕਰੋ ਤਾਂ ਜੋ ਇਦਾਂ ਦੇ ਘਰਾਂ ਦੀ ਲੋੜ ਹੀ ਨਾ ਪਵੇ ਤਾ ਜੋ ਪ੍ਰੇਮ ਸ਼ਰਕੇ ਵਰਗੇ ਪ੍ਰੇਮ ਸ਼ਰਮੇ ਵਰਗੇ ਲੋਕਾਂ ਦੀ ਆ ਹਾਲਤ ਹੀ ਨਾ ਹੋਵੇ ਤਾਂ ਜੋ ਸੁਪਨਿਆਂ ਦੇ ਘਰ ਵਰਗੇ ਘਰ ਬਣਾਉਣ ਦੀ ਲੋੜ ਹੀ ਨਾ ਪਵੇ ਸਾ ਅਸੀਂ ਇੱਕ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਤਾਂ ਕਰੀਏ ਤਾਂ ਹੀ ਬਣਾਂਗੇ ਜੇ ਕਿਸੇ ਇਨਸਾਨ ਦੀ ਮਦਦ ਵੀ ਕਰਾਂਗੇ ਕਿਸੇ ਕੁਦਰਤ ਦੀ ਕਾਇਨਾਤ ਦੀ ਅਸੀਂ ਰਖਵਾਲੀ ਕਰਾਂਗੇ ਅਸ ਅੱਜ ਪ੍ਰੇਮ ਸ਼ਰਮਾ ਜੀ ਦੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ ਉਮੀਦ ਕਰਦੇ ਆ ਸਾਡੇ ਬੋਲੇ ਹੋਏ ਸ਼ਬਦ ਕਿਸੇ ਤਿਕਰ ਸਹੀ ਮੈਨੇਜ ਪਹੁੰਚਣ ਤੇ ਕੋਈ ਹੋਰ ਪ੍ਰੇਮ ਸ਼ਰਮਾ ਵਰਗੇ ਵੀਰ ਦੀ ਬਾਹ ਫੜ ਸਕੇ ਧੰਨਵਾਦਾਂ ਕਰੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵੀਰੋ ਐਸੀ ਜਿਹੜੀ ਵੀਡੀਓ ਇਸ ਪੂਰੀ ਦੁਨੀਆ ਦੇ ਅੰਦਰ ਅਗਰ ਅਸੀਂ ਕਹੀਏ ਸਭ ਤੋਂ ਵੱਡੀ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਉਹ ਇਨਸਾਨੀਏ ਦੀ ਖਿਦਮਤ ਕਰਨਾ ਹੈ ਲੋਕਾਂ ਦੀ ਮਦਦ ਕਰਨਾ ਹੈ ਜਿਹੜੇ ਮਜ਼ਲੂਮ ਲੋਕ ਨੇ ਜਿਨ੍ਹਾਂ ਦੇ ਤੱਕਾ ਹੋ ਰਿਹਾ ਹੁੰਦਾ ਹੈ ਪ੍ਰੇਮ ਸ਼ਰਮਾ ਨਾਮ ਦਾ ਬੰਦਾ Hindu religion ਤੋਂ تعلق ਰੱਖਦਾ ਕੋਈ ਇੱਕ ਦੋ ਸਾਲ ਦੀ ਗੱਲ ਵੀ ਨਹੀਂ 20 ਸਾਲ ਤੋਂ ਉਹਦੇ ਹੀ ਭਰਾਵਾਂ ਨੇ ਉਹਨੂੰ ਸੰਗਲਾਂ ਦੇ ਨਾਲ ਬੰਨਿਆ ਜਿੱਥੇ ਡੰਗਰ ਬੰਨਦੇ ਨੇ ਉੱਥੇ ਆਪਣੇ ਭਰਾ ਨੂੰ ਉਹਨਾਂ ਨੇ ਬੰਨਿਆ ਤੇ ਸੰਗਲ ਪਾਏ ਨੇ ਤੇ ਜਦੋਂ ਸਿੱਖ ਸਰਦਾਰ ਨੂੰ ਪਤਾ ਚੱਲਿਆ ਉਹਨ ਇੱਕ ਤਰ੍ਹਾਂ ਦੀ ਸੇਵਾ ਦੇ ਸਾਡੇ ਭਰਾ ਨੂੰ ਪਤਾ ਚੱਲਿਆ ਉਹ ਗਏ ਉਹਦੇ ਹੀ ਭਰਾਵਾਂ ਦੇ ਕੋਲੋਂ ਉਦੀ ਜਾਨ ਬਚਾਈ ਤੇ ਉਹਨੂੰ ਆਪਣੀ ਸੇਵਾ ਸੈਂਟਰ ਦੇ ਅੰਦਰ ਲੈ ਕੇ ਆਏ ਇਹ ਕੋਈ ਛੋਟੀ ਜੀ ਗੱਲ ਹੈ ਬਹੁਤ ਵੱਡੀ ਗੱਲ ਹੈ ਬੜੇ ਮਾਨ ਦੀ ਗੱਲ ਹੈ ਰੱਬ ਇੰਜ ਦੀਆਂ ਚੀਜ਼ਾਂ ਕਿਸੇ ਕਿਸੇ ਨੂੰ ਹੀ ਦਿੰਦਾ ਜਿਹੜੇ ਲੋਕਾਂ ਦੀ ਮਦਦ ਕਰਦੇ ਨੇ ਤੇ ਸਿੱਖ ਸਰਦਾਰ ਨੇ ਫਿਰ ਆਪਣੀ ਸੇਵਾ ਸੈਂਟਰ ਦੇ ਅੰਦਰ ਲਿਆ ਕੇ ਉਹਨੂੰ ਨਮਾਇਆ ਵੀ ਉਹਨੂੰ ਕਪੜੇ ਵੀ ਦਿੱਤੇ ਉਹਦਾ ਲਾਜ ਵੀ ਕਰਵਾਇਆ ਤੁਸੀਂ ਦੇਖੋ ਕਿ ਜਦੋਂ ਤੁਸੀਂ ਸਿੱਖ ਸਰਦਾਰ ਲੈ ਕੇ ਆਇਆ ਉਹਦਾ ਹੁਲੀਆ ਐਡਾ ਕੋ ਬੁਰਾ ਸੀ ਪਛਾਣਿਆ ਨਹੀਂ ਸੀ ਜਾ ਰਿਹਾ ਉਹ ਬੋਲ ਨਹੀਂ ਸੀ ਸਕਦਾ ਤੇ ਫੇਰ ਹੁਣ ਤੁਸੀਂ ਦੇਖੋ ਸਿੱਖ ਸਰਦਾਰ ਨੇ ਖਾਨਵਾਸ ਸੇ ਕਪੜੇ ਖਾਨ ਖਾਨਵਾਸ ਸੇ ਉਹਨੂੰ ਖਾਣਾ ਵੀ ਦਿੱਤਾ ਪਾਨਵਾਸ ਸੇ ਕਪੜੇ ਵੀ ਦਿੱਤੇ ਉਹਦਾ ਇਲਾਜ ਵੀ ਕਰਵਾਇਆ ਇਹ ਸਿੱਖਾਂ ਸਰਦਾਰਾਂ ਦੀ ਦਰਿਆ ਦਿੱਲੀ ਏ ਤੁਸੀਂ ਅੰਦਾਜ਼ਾ ਲਾਓ ਮੋਦੀ ਸਰਕਾਰ ਹਮੇਸ਼ਾ ਸਿੱਖਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹਮੇਸ਼ਾ ਸਿੱਖਾਂ ਦੇ ਨਾਲ ਧੱਕਾ ਕੀਤਾ ਲੇਕਿਨ ਸੇਖ ਸਰਦਾਰ ਫੇਰ ਵੀ ਨਹੀਂ ਦੇਖਦੇ ਕਿ ਯਾਰ ਸਾਹਮਣੇ ਵਾਲਾ ਬੰਦਾ ਇਸ Hindu ਵੇ ਇਹ Musalman ਨੇ Christian ਨੇ ਜਿਹੜੇ ਵੀ ਮਰਜ਼ੀ ਤੱਲੁਕ ਦਾ religion ਦਾ ਬੰਦਾ ਹੋਏ ਸਿਰਫ ਉਹਦੀ ਖਿਦਮਤ ਕਰਦੇ ਨੇ ਉਹਦੀ ਹਿਫਾਜ਼ਤ ਕਰਦੇ ਨੇ ਉਹਦੀ ਜਾਨ ਬਚਾਉਂਦੇ ਨੇ ਐਸੀ ਜਿਹੀ ਦੀ ਵੀਡੀਓ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ